ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੈਪੀਂ ਜੈ ਭਾਰਤ ਮੈਂ ਪ੍ਰਿੰਸ ਸਿੰਘ ਸਪਰੀ ਮੇਰੇ ਸਤਿਕਾਰਯੋਗ ਵੀਰੋ ਭੈਣ ਤੇ ਭਰਾਵੋ ਹੁਣ ਬਹੁਤ ਲੋਕ ਕਹਿੰਦੇ ਬੜੇ ਪਿਆਰ ਨਾਲ ਗੱਲ ਕਰਦਾ ਪਿਆ ਮੈਂ ਪਿਆਰ ਨਾਲ ਪਹਿਲਾਂ ਵੀ ਗੱਲ ਕਰਦਾ ਸੀ ਤਲਖੀ ਚ ਮੋੜੋਣਾ ਨਾ ਜਦੋਂ ਕੋਈ ਅੱਗੋਂ ਮੈਨੂੰ ਤਲਖੀ ਚ ਲਿਆਵੀਂ ਉਦੋਂ ਮੈਂ ਕੁਛ ਅਜਿਹਾ ਗੱਲ ਕਰਦਾ ਹਾਂ ਮੈਨੂੰ ਨਾ ਕਹਿੰਦਾ ਡਾਰਾ ਨਾ ਮੈਂ ਕਹਿੰਦਾ ਦਰਦਾ ਨਾ ਮੈਂ ਮੈਨੂੰ ਬਹੁਤ ਲੋਕ ਕਹਿੰਦੇ ਡਰ ਗਿਆ ਆ ਕਰ ਗਿਆ ਮਨਪ੍ਰੀਤ ਦੇ ਖਾਸ ਬੰਦੇ ਮੈਨੂੰ ਧਮਕੀਆਂ ਭਰੇ ਫੋਨ ਕਰਦੇ ਆ ਕੋਈ ਫालतू ਕਿੰਨਾ ਕੁ ਬੋਲਦੇ ਮੈਂ ਤੁਹਾਨੂੰ ਦੱਸਦਾ ਮੈਨੂੰ ਮਹੀਨਾ ਹੋ ਗਿਆ ਮੈਂ ਨਹੀਂ ਬੋਲਿਆ ਸੀ ਪਰ ਮਨਪ੍ਰੀਤ ਨੇ ਤਿੰਨ ਚਾਰ ਜਗ੍ਹਾ ਤੇ ਮੇਰੇ ਖਿਲਾਫ ਕੂੜ ਪ੍ਰਚਾਰ ਕੀਤਾ ਤੇ ਮੈਂ ਮਨਪ੍ਰੀਤ ਨੂੰ ਬੇਨਤੀ ਕਰਦਾ ਮੇਰੇ ਕੋਲ ਬਹੁਤ ਗਰੂਪ ਹੈ ਆ ਰਿਕਾਰਡਿੰਗਾਂ ਵੀਡੀਓ ਜਿਨ੍ਹਾਂ ਕੋ ਤੂੰ ਪੈਸੇ ਲੈ ਕੇ ਕੀ ਕੀਤਾ ਜਿਨ੍ਹਾਂ ਨੇ ਤੈਨੂੰ ਵਿਆਜੂ ਫੜ ਕੇ ਦਿੱਤੇ ਪੈਸੇ ਤੇ ਮੇਰੀ ਬੇਨਤੀ ਹੱਥ ਜੋੜ ਕੇ ਇੱਕਦ ਜਿਹੜੀ ਮੈਂ ਰਿਕਾਰਡਿੰਗ ਸੁਣਾਉਣ ਲੱਗਿਆ ਇਸ ਬੀਬੀ ਦੇ ਪੈਸੇ 25000 ਰੁਪਏ ਵਾਪਸ ਲੈ ਗਏ ਸਹਿਬਾ ਤੇਰੇ ਚੇਲੇ ਤੇਰੇ ਨਾਲ ਰਹਿਣਾ ਤੇ ਸਮਰਥਕ ਕਹਿਣਗੇ ਵੀ ਯਾਰ ਬਿਨਾ ਪ੍ਰੂਫਾ ਤੋਂ ਗੱਲ ਕਰਦਾ ਕਾਦੀ ਮੇਰੇ ਕੋਲ ਪ੍ਰੂਫ ਹੈ ਤੇ ਕਿੰਨੇ ਸੁਣਨੇ ਵੀ ਹੋਣ ਮੇਰਾ ਸੁਣ ਵੀ ਸਕਦੇ ਆ ਪਹਿਲਾਂ ਤੁਹਾਨੂੰ ਮੈਂ ਪ੍ਰੂਫ ਸੁਣਾਵਾ ਤੁਹਾਨੂੰ ਆਪ ਸੁਣੋ ਧਿਆਨ ਕਰੀਓ ਹੈਲੋ ਆਂਦੇ ਸੱਜੇ ਕਹਿੰਦੇ ਕੀ ਹਾਲ ਆ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਹੁਤ ਵਧੀਆ ਨੇ ਓ ਠੀਕ ਹੋ ਅਸਾ ਤੁਹਾਡਾ ਕਿਹੜਾ ਪਿੰਡ ਦਾ ਮੈਂ ਜੀ ਅਰੇ ਨਾ ਭਾਈ ਨੋਂ ਕਿੱਥੇ ਰਹਨੇ ਹੋ ਅਸੀਂ ਇਹੇ ਨੌਕਰ ਹੈ ਕਹਿ ਰਹੇ ਨੇ ਇਹ ਉਹ ਪਟਨਾ ਨਿਕਾਣੇ ਕੋਈ ਆ ਕਿ ਜਿਹੜੇ ਮੁੰਡੇ ਨਹੀਂ ਕੋਟ ਦੁਕਾਨੀ ਮੋਟਰ ਸਿਨੇਮਾ ਦੀ ਕੀਤੀ ਉਹਨਾਂ ਨੇ ਤਾਂ ਪਹੁੰਚੋ ਹੀ ਆਪਣਾ ਆ ਦੇ ਭਾਜੀ ਮੇਰਾ ਨਾਮ ਤੁਹਾਨੂੰ ਪਤਾ ਹੈ ਨਾ ਪ੍ਰੇਮ ਸਿੰਘ ਸਫਰੀ ਆ ਆਂ ਜੀ ਜੀ ਵੇਖੀਏ ਪੰਜ ਸਾਲ ਪਾਈ ਵੇਸੀ ਅੱਜ ਤੇ ਕੀ ਪਾਪਾ ਕਿਨੇ ਪਹਿਲੇ ਲੇਗਾ ਮਨਪੀਤ ਅਕਦਵਾ ਜੀ ਜੀ ਕੁਛ ਨਹੀਂ ਸੀ ਅਣ ਲੇ ਸੀ ਇਹ ਬਾਹਰ ਇਹ ਕੱਦ ਨਹੀਂ ਪੋਪੀ ਕਹਿੰਦਾ ਮੈਂ ਸੋ ਨੀ ਹੁਣ ਤਾਂ ਇਹ ਘਟ ਕੇ ਲੈ ਕੇ ਕਿਨੇ ਗਿਆ ਇਹ 25000 ਲੈ ਗਿਆ 25000 ਕਾਦਾ ਕਾਸੀਆਰ ਤਾਂ ਲੈ ਗਿਆ ਵੀ ਮੈਂ ਘਰੇ ਤੁਹਾਡੀ ਵੀਡੀਓ ਬਣਾਉਂਗਾ ਐਸਾ ਨਹੀਂ ਕਰੂੰਗਾ ਐਸਾ ਕਰੋ ਜਿਹੜੀ ਟਰਾਪੇ ਦੇ ਦਿੱਤੀ ਠੀਕ ਹੈ ਫਿਰ ਮੈਂ ਉਹ ਮੇਰੇ ਘਰੇ 50000 ਦਿੱਤਾ ਮੈਂ ਇਹਨੂੰ ਰੀਪੋਰਟ ਅੱਪ ਕਰਦਾ ਅੱਛਾ ਜੀ ਇਹ ਉਹ ਤੋਂ ਬਾਅਦ ਜੇ ਮਨਰਾਨਾ ਰੁਪਿਆ ਲੈ ਗਿਆ ਇਹ ਧਰਿਆ ਗਿਆ ਦਿਨਾਂ ਵੀ ਤੁਹਾਡੇ ਘਰੇ ਸੇਰੇ ਦਾ ਮਾਸ ਸਾੜਿਆ ਉਹਨਾਂ ਕੀ ਉਹਨਾਂ ਕੀ ਥੋੜੇ ਜਿਿਹਰੇ ਮੇਰੇ ਨਾਲ ਵੀ ਲੱਗਦੇ ਹੈ ਨਾ ਮੈਂ ਕੋਈ ਮੇਰੀ ਗੱਦੀ ਦਾ ਚੋਸ ਪਕੜਨੀ ਅੱਛਾ ਜੀ ਜੇ ਮੈਂ ਕਹਿੰਦਾ ਉਹਨਾਂ ਲਈ ਨਹੀਂ ਦਿੱਤੀ ਆਂ ਮਾਈਕ ਤੇ ਮਾਈਕ ਵੀਡੀਓ ਤੇ ਸਾਰੇ ਪੁੱਤਾਂ ਦੀ ਪਟਨਾ ਜਿਆ ਕੀ ਲੈ 15000 ਰੁਪਏ ਕਿ 25000 ਰੁਪਏ 10 ਬੰਦਾ ਨਹੀਂ 15 ਬਾਸ ਨੇ 25000 ਟੋਟਲ ਹੋ ਗਿਆ ਹਾਂ ਕੀ ਟੋਟਲ ਹੋ ਗਿਆ ਮੈਂ ਵਨਪੀਤ ਵੀਰ ਬੇਨਤੀ ਕਰੂੰਗਾ ਨਾ ਤੂੰ ਮੇਰੇ ਬਾਰੇ ਬੋਲ ਤੇ ਨਾ ਮੈਂ ਤੇਰੇ ਬਾਰੇ ਬੋਲਾਂ ਜੇਕਰ ਮੇਰਾ ਮੂੰਹ ਖਲਵਾਏਗਾ ਤੇ ਬਾਈ ਕੁਛ ਨਾ ਕੁਛ ਕਰ ਮੇਰੇ ਤੋਂ ਬੋਲੇ ਜੇ ਕੋਈ ਮੈਂ ਸਬੂਤਾਂ ਦੇ ਆਧਾਰ ਤੇ ਗੱਲ ਕਰੂੰ ਕੋਰੂਫਾਂ ਦੇ ਆਧਾਰ ਤੇ ਗੱਲ ਕਰੂੰਗਾ ਮੇਰੇ ਕੋਲ ਬਹੁਤ ਐਸੇ ਤੂਪੇ ਬਹੁਤ ਭੜਾ ਵਾਲੇ ਮੈਨੂੰ ਫੋਨ ਕੀਤੇ ਕਿਸੇ ਨੇ ਬਦ ਨਹੀਂ ਕੀਤੇ ਫੋਨ ਮੇਰੇ ਨਾਲ ਆ ਰਹੇ ਆ ਦੇਖੋ ਜਿੱਤੋਂ ਕੀ ਚੱਲ ਰਿਹਾ ਤੇ ਮੇਰੀ ਬੇਨਤੀ ਆ ਤੂੰ ਆਪਣਾ ਕੰਮ ਕਰ ਜੋ ਮਰਜੀ ਤੇ ਮੇਰਾ ਵੀਰ ਬਣ ਕੇ ਐਸ ਬੀਬੀ ਦੇ ਪੈਸੇ ਵਾਪਸ ਕਰਿਆ ਇਸ ਚ ਭਲਾਈ ਆ ਤੇ ਨਹੀਂ ਤਾਂ ਮੈਂ ਜਿਹੜੀਆਂ ਮੇਰੇ ਕੋਲ ਕੋਈ ਰਿਕਾਰਡਿੰਗਾਂ ਬਹੁਤ ਪਈਆਂ ਹੋਈਆਂ ਪੂਰੀਆਂ ਪਈਆਂ ਮੈਂ ਜਨਤਕ ਕਰਵਾ ਤੇ ਜਾਂ ਫਿਰ ਬੈਠ ਕੇ ਮੇਰੇ ਨਾਲ ਜਿਹੜੀ ਤੇ ਮੈਂ ਤੁਹਾਨੂੰ ਪਹਿਲਾਂ ਤਾਂ ਸੀ ਇੱਕ ਵੀ ਦਾ ਮਸਲਾ ਉਸ ਬਾਰੇ ਵੀ ਹੱਲ ਕਰਨਾ ਬਹੁਤ ਜ਼ਰੂਰੀ ਹੈ ਤੇਰੇ ਵਾਸਤੇ ਬਾਰਾਂ ਵੇਖਣ ਨੂੰ ਮੈਂ ਕਿਹਾ ਹੋਇਆ ਸੀ ਕਿ ਮੇਰੀ ਬੇਨਤੀ ਆ ਨਾ ਤੂੰ ਮੇਰੇ ਬਾਰੇ ਬੋਲਣਾ ਮੈਂ ਤੇਰੇ ਬਾਰੇ ਬੋਲਾਂ ਤੇ ਖਦੂ ਨੂੰ ਫਰੋੜੇਗਾ ਤੇ ਵਿੱਚੋਂ ਲੀਲਾ ਨਿਕਲਣੀ ਆ ਮੇਰੇ ਵੀਰ ਆਪਦੇ ਸਮਰਥਕਾਂ ਨੂੰ ਵੀ ਖਾਸ ਤੂ ਬੋਲਣਾ ਬੰਦ ਕਰਦੇ ਮੇਰੇ ਬਾਰੇ ਨਾ ਬੋਲਣਾ ਤੁਸੀਂ ਮੇਰੇ ਪ੍ਰਚਾਰਕੁੱਤੇ ਮੈਂ ਤੁਹਾਡੇ ਬਾਰੇ ਨਾ ਬੋਲਾਂ ਨਾ ਆਪਾਂ ਬੋਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਜੀ ਜੈ ਪਾਤ